ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਪ੍ਰਸਿੱਧ ਤੇ ਸਿੱਖਿਆ ਭਰੀ ਸਾਖੀ ਸੁਣਾਂਗੇ। ਇਹ ਸਾਖੀ ਹਸਨ ਅਬਦਾਲ ਦੀ ਧਰਤੀ ਨਾਲ ਸੰਬੰਧਿਤ ਹੈ, ਜਿੱਥੇ ਅੱਜ ਪੰਜਾ ਸਾਹਿਬ ਸਥਿਤ ਹੈ।
ਹਸਨ ਅਬਦਾਲ ਅੱਜ ਦੇ ਪਾਕਿਸਤਾਨ ਦੇ ਅਟੋਕ ਜ਼ਿਲ੍ਹੇ ਵਿੱਚ ਇੱਕ ਛੋਟਾ ਪਿੰਡ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ 1521 ਵਿੱਚ ਗਰਮੀਆਂ ਦੇ ਸਮੇਂ ਯਾਤਰਾ ਕਰਦੇ ਹੋਏ ਪਹੁੰਚੇ ਸਨ।
ਇਹ ਸਮਾਂ ਸੀ ਜਦੋਂ ਬਾਬਾ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਦੇਸ਼-ਦੇਸ਼ਾਂਤਰਾਂ ਵਿੱਚ ਗਏ। ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਹੁੰਦੇ ਸਨ, ਜੋ ਰਬਾਬ ਵਜਾ ਕੇ ਕੀਰਤਨ ਕਰਦੇ ਸਨ।
ਹਸਨ ਅਬਦਾਲ ਦੇ ਪਹਾੜੀ ਇਲਾਕੇ ਵਿੱਚ ਇੱਕ ਫ਼ਕੀਰ ਰਹਿੰਦਾ ਸੀ, ਵਲੀ ਕੰਧਾਰੀ। ਉਹ ਪਹਾੜ ਦੀ ਚੋਟੀ 'ਤੇ ਵੱਸਦਾ ਸੀ ਅਤੇ ਇਲਾਕੇ ਦਾ ਸਾਰਾ ਪਾਣੀ ਉਸ ਦੇ ਕਬਜ਼ੇ ਵਿੱਚ ਸੀ। ਉਸ ਨੂੰ ਆਪਣੀ ਤਾਕਤ 'ਤੇ ਬਹੁਤ ਅਹੰਕਾਰ ਸੀ।
ਇੱਕ ਦਿਨ ਬਹੁਤ ਗਰਮੀ ਸੀ। ਭਾਈ ਮਰਦਾਨਾ ਜੀ ਨੂੰ ਬਹੁਤ ਪਿਆਸ ਲੱਗੀ। ਗੁਰੂ ਨਾਨਕ ਦੇਵ ਜੀ ਨੇ ਮਰਦਾਨਾ ਜੀ ਨੂੰ ਪਿਆਰ ਨਾਲ ਕਿਹਾ, "ਮਰਦਾਨਾ ਜੀ, ਜਾ ਕੇ ਉੱਪਰ ਵਲੀ ਕੰਧਾਰੀ ਤੋਂ ਪਾਣੀ ਲੈ ਆਓ।" ਭਾਈ ਮਰਦਾਨਾ ਜੀ ਨਿਮਰਤਾ ਨਾਲ ਪਾਣੀ ਮੰਗਣ ਲਈ ਪਹਾੜ ਉੱਤੇ ਚੜ੍ਹ ਗਏ। ਜਦੋਂ ਭਾਈ ਮਰਦਾਨਾ ਜੀ ਨੇ ਵਲੀ ਕੰਧਾਰੀ ਕੋਲੋਂ ਪਾਣੀ ਮੰਗਿਆ, ਤਾਂ ਉਸ ਨੇ ਹੰਕਾਰ ਨਾਲ ਕਿਹਾ, "ਜੇ ਤੇਰਾ ਗੁਰੂ ਇੰਨਾ ਵੱਡਾ ਹੈ, ਤਾਂ ਉਹਨੂੰ ਕਹੋ ਆਪ ਪਾਣੀ ਬਣਾਉਣ।" ਨਾ ਗੁੱਸਾ, ਨਾ ਅਹੰਕਾਰ। ਗੁਰੂ ਜੀ ਨੇ ਧਰਤੀ ਉੱਤੇ ਪਏ ਇੱਕ ਪੱਥਰ ਨੂੰ ਹੱਥ ਨਾਲ ਪਰ੍ਹੇ ਕਰ ਦਿੱਤਾ। ਵਾਹਿਗੁਰੂ ਦੀ ਕਿਰਪਾ ਨਾਲ ਉਸ ਪੱਥਰ ਹੇਠੋਂ ਤੁਰੰਤ ਪਾਣੀ ਫੁੱਟ ਪਿਆ। ਸਾਰੇ ਇਲਾਕੇ ਵਿੱਚ ਠੰਡਾ ਤੇ ਮਿੱਠਾ ਪਾਣੀ ਵਗਣ ਲੱਗ ਪਿਆ।
ਉੱਪਰ ਪਹਾੜ 'ਤੇ ਵਲੀ ਕੰਧਾਰੀ ਦਾ ਪਾਣੀ ਸੁੱਕ ਗਿਆ। ਇਹ ਵੇਖ ਕੇ ਵਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ। ਉਸ ਦਾ ਅਹੰਕਾਰ ਟੁੱਟਣ ਦੀ ਬਜਾਏ ਹੋਰ ਵਧ ਗਿਆ। ਉਸ ਨੇ ਪਹਾੜ ਤੋਂ ਇੱਕ ਵੱਡਾ ਭਾਰੀ ਪੱਥਰ ਬਾਬਾ ਗੁਰੂ ਨਾਨਕ ਦੇਵ ਜੀ ਵੱਲ ਸੁੱਟ ਦਿੱਤਾ। ਪਰ ਗੁਰੂ ਨਾਨਕ ਦੇਵ ਜੀ ਸ਼ਾਂਤੀ ਨਾਲ ਖੜ੍ਹੇ ਰਹੇ। ਗੁਰੂ ਜੀ ਨੇ ਆਪਣਾ ਹੱਥ ਅੱਗੇ ਕੀਤਾ ਅਤੇ ਉਹ ਵੱਡਾ ਪੱਥਰ ਉੱਥੇ ਹੀ ਰੁਕ ਗਿਆ। ਇਹ ਦ੍ਰਿਸ਼ ਦੇਖ ਕੇ ਵਲੀ ਕੰਧਾਰੀ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਦੌੜ ਕੇ ਹੇਠਾਂ ਆਇਆ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸ ਨੇ ਮਾਫ਼ੀ ਮੰਗੀ ਅਤੇ ਅਹੰਕਾਰ ਛੱਡ ਦਿੱਤਾ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਗੁਰੂ ਜੀ ਨੇ ਪਿਆਰ ਨਾਲ ਕਿਹਾ, "ਅਹੰਕਾਰ ਮਨੁੱਖ ਨੂੰ ਰੱਬ ਤੋਂ ਦੂਰ ਕਰ ਦਿੰਦਾ ਹੈ। ਨਿਮਰਤਾ ਹੀ ਸੱਚਾ ਧਰਮ ਹੈ।" ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਨਿਮਰਤਾ ਵਿੱਚ ਹੀ ਰੱਬ ਵਸਦਾ ਹੈ। ਅੱਜ ਵੀ ਉਹ ਪੱਥਰ ਗੁਰਦੁਆਰਾ ਪੰਜਾ ਸਾਹਿਬ ਵਿੱਚ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਗੁਰਦੁਆਰਾ ਪੰਜਾ ਸਾਹਿਬ ਦਾ ਇਤਿਹਾਸ।
ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।